ਦੀਵਾਲੀ ਤੇ ਜ਼ਹਿਰੀਲੀ ਹੋਈ ਹਵਾ। ਜੀ ਹਾਂ, ਦੀਵਾਲੀ ਦੇ ਜਸ਼ਨਾਂ ਤੋਂ ਬਾਅਦ ਦਿੱਲੀ ਐਨਸੀਆਰ ਦੀ ਹਵਾ ਬਹੁਤ ਜ਼ਿਆਦਾ ਜ਼ਹਿਰੀਲੀ ਹੋ ਗਈ ਹੈ। ਦੱਸ ਦਈਏ, ਮੰਗਲਵਾਰ ਸਵੇਰੇ ਯਾਨੀ ਅੱਜ ਰਾਜਧਾਨੀ ਅਤੇ ਆਸ-ਪਾਸ ਦੇ ਇਲਾਕਿਆਂ ਵਿੱਚ ਧੂੰਏਂ ਦੀ ਸੰਘਣੀ ਚਾਦਰ ਛਾਈ ਹੋਈ ਦਿਖਾਈ ਦਿੱਤੀ, ਜਿਸ ਦੇ ਨਾਲ ਏਅਰ ਕੁਆਲਿਟੀ ਇੰਡੈਕਸ ਖਤਰਨਾਕ ਪੱਧਰ ਤੇ ਪਹੁੰਚ ਗਿਆ। ਦਿੱਲੀ ਦਾ AQI 500 ਦੇ ਖਤਰਨਾਕ ਪੱਧਰ ਤੇ ਪਹੁੰਚ ਗਿਆ ਅਤੇ ਇਹ ਸਥਿਤੀ ਦੀਵਾਲੀ ਦੀ ਰਾਤ ਨੂੰ ਪਟਾਕਿਆਂ ਦੇ ਫਟਣ ਅਤੇ ਹਵਾ ਨਾ ਚੱਲਣ ਕਾਰਨ ਹੋਈ ਹੈ। ਜਾਣਕਾਰੀ ਮੁਤਾਬਕ ਅੱਜ ਦੀ ਸਵੇਰ ਨੂੰ ਦਿੱਲੀ ਔਸਤ ਦਾ ਏਅਰ ਕੁਆਲਿਟੀ ਇੰਡੈਕਸ 531 ਤੇ ਪਹੁੰਚ ਗਿਆ, ਜੋ ਗੰਭੀਰ ਸੀ, ਅਤੇ ਇਸ ਦੇ ਨਾਲ ਹੀ ਨਰੇਲਾ 551 ਤੇ ਗੰਭੀਰ, ਵਜ਼ੀਰਪੁਰ 408 ਤੇ ਗੰਭੀਰ, ਨੋਇਡਾ 407 ਤੇ ਗੰਭੀਰ, ਗੁਰੂਗ੍ਰਾਮ 402 ਤੇ ਗੰਭੀਰ ਪਹੁੰਚ ਗਿਆ ਤੇ ਇਹ ਰਾਸ਼ਟਰੀ ਔਸਤ ਨਾਲੋਂ 1.8 ਗੁਣਾ ਵੱਧ ਹੈ। ਜਦੋਂ ਕਿ ਸੋਮਵਾਰ ਸ਼ਾਮ ਨੂੰ 38 ਨਿਗਰਾਨੀ ਸਟੇਸ਼ਨਾਂ ਵਿੱਚੋਂ 34 ਤੇ ਪ੍ਰਦੂਸ਼ਣ ਦਾ ਪੱਧਰ ਰੈੱਡ ਜ਼ੋਨ, ਬਹੁਤ ਮਾੜੇ ਤੋਂ ਗੰਭੀਰ ਦਰਜ ਕੀਤਾ ਗਿਆ। ਦਿੱਲੀ ਵਿੱਚ ਬਹੁਤ ਸਾਰੇ ਲੋਕਾਂ ਨੇ ਬੀਤੀ ਰਾਤ ਸੁਪਰੀਮ ਕੋਰਟ ਵੱਲੋਂ ਦੀਵਾਲੀ ਤੇ ਨਿਰਧਾਰਤ ਸਮਾਂ ਸੀਮਾ ਤੋਂ ਵੱਧ ਪਟਾਕੇ ਚਲਾਏ, ਜਿਸ ਕਾਰਨ ਮੰਗਲਵਾਰ ਸਵੇਰੇ ਆਸਮਾਨ ਧੁੰਦਲਾ ਹੋ ਗਿਆ। ਕੇਂਦਰੀ ਪ੍ਰਦੂਸ਼ਣ ਕੰਟਰੋਲ ਬੋਰਡ ਯਾਨੀ CPCB ਨੇ ਸਮੀਰ ਐਪ ਦੇ ਅਨੁਸਾਰ ਸਵੇਰੇ 6 ਵਜੇ ਤੱਕ ਕਈ ਖੇਤਰਾਂ ਵਿੱਚ AQI ਪੱਧਰ 400 ਤੋਂ ਉੱਪਰ ਸੀ, ਭਾਵ ਗੰਭੀਰ ਸ਼੍ਰੇਣੀ ਵਿੱਚ ਸੀ। ਗੰਭੀਰ ਖੇਤਰ AQI 400 plus ਹੁੰਦਾ ਹੈ। ਜਹਾਂਗੀਰਪੁਰ 404, ਵਜ਼ੀਰਪੁਰ 408, ਬਵਾਣਾ 418 ਅਤੇ ਨਰੇਲਾ 551 ਸ਼ਾਮਿਲ ਹਨ ਤੇ ਸੋਮਵਾਰ ਦੁਪਹਿਰ ਤੱਕ 38 ਨਿਗਰਾਨੀ ਸਟੇਸ਼ਨਾਂ ਵਿੱਚੋਂ 31 ਤੇ ਹਵਾ ਦੀ ਗੁਣਵੱਤਾ ਬਹੁਤ ਮਾੜੀ 300 ਤੋਂ ਪਲੱਸ ਸ਼੍ਰੇਣੀ ਵਿੱਚ ਸੀ। ਤਾਂ ਮੌਸਮ ਵਿਭਾਗ ਨੇ ਦੱਸਿਆ ਕਿ ਦੀਵਾਲੀ ਸ਼ਾਮ ਨੂੰ ਹਵਾ ਦੀ ਘਾਟ ਕਾਰਨ ਪ੍ਰਦੂਸ਼ਕ ਆਸਮਾਨ ਵਿੱਚ ਇਕੱਠੇ ਹੁੰਦੇ ਰਹੇ, ਜਿਸ ਕਾਰਨ ਧੁੰਦ ਇਹ ਜਿਹੜੀ ਫੈਲ ਗਈ। ਖਾਸ ਤੌਰ ਤੇ ਜਿਹੜਾ ਕਿ ਧੂੰਆਂ ਹੈ ਜੋ ਕਿ ਪਟਾਕਿਆਂ ਚੋਂ ਨਿਕਲਿਆ, ਜਿਸ ਨੇ ਹਵਾ ਦੀ ਗੁਣਵੱਤਾ ਬਹੁਤ ਜ਼ਿਆਦਾ ਜਿਹੜੀ ਖਰਾਬ ਕਰ ਦਿੱਤੀ ਗਈ ਹੈ ਤੇ ਹੁਣ ਇਸ ਦਾ ਸਿੱਧਾ ਅਸਰ ਜਿਹੜਾ ਲੋਕਾਂ ਦੀ ਸਿਹਤ ਤੇ ਪਵੇਗਾ।